ਸ਼੍ਰੋਮਣੀ akalidal ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਦੇ ਮਾਮਲੇ ਦੇ ਵਿੱਚ ਅੱਜ ਬਹੁਤ ਕੁਝ ਹੋਇਆ ਹੈ। ਇੱਕ ਪਾਸੇ ਬਿਕਰਮ ਮਜੀਠੀਆ ਨੂੰ ਮਿਲਣ ਦੇ ਲਈ ਸੁਖਬੀਰ ਸਿੰਘ ਬਾਦਲ ਪਹੁੰਚੇ, ਜਿਨ੍ਹਾਂ ਨੇ ਵੱਡਾ ਬਿਆਨ ਦਿੱਤਾ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ punjab ਦੇ ਪ੍ਰਧਾਨ ਅਮਨ ਅਰੋੜਾ ਨੇ ਇਸ ਸੁਰੱਖਿਆ ਦੇ ਮਾਮਲੇ ਦੇ ਵਿੱਚ ਵੱਖਰਾ ਹੀ ਬਿਆਨ ਦੇ ਦਿੱਤਾ ਹੈ। ਜੇ ਗੱਲ ਕੀਤੀ ਜਾਵੇ ਸ਼੍ਰੋਮਣੀ akalidal ਤੋਂ ਇਲਾਵਾ congress ਪਾਰਟੀ ਦੀ ਅਤੇ ਭਾਰਤੀ ਜਨਤਾ ਪਾਰਟੀ ਦੀ, ਤਾਂ ਉਹ ਵੀ ਮਜੀਠੀਆ ਦੇ ਪੱਖ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ, ਭਾਵੇਂ ਪ੍ਰਗਟ ਸਿੰਘ ਅਤੇ ਸੁਖਪਾਲ ਸਿੰਘ ਖਹਿਰਾ ਹੋਣ ਜਾਂ ਫਿਰ ਸੁਨੀਲ ਜਾਖੜ ਹੋਣ। ਇਸ ਮਾਮਲੇ ਤੇ ਸਾਰਾ ਕੁਝ ਤੁਹਾਨੂੰ ਸ਼ੁਰੂ ਤੋਂ ਦੱਸਦੇ ਹਾਂ। ਸੁਖਬੀਰ ਸਿੰਘ ਬਾਦਲ ਨੇ ਇੱਕ ਫੇਸਬੁੱਕ ਤੇ ਅਤੇ ਐਕਸ ਅਕਾਊਂਟ ਦੇ ਉੱਤੇ ਇੱਕ ਜਾਣਕਾਰੀ ਸਾਂਝੀ ਕੀਤੀ ਕਿ ਬਿਕਰਮ ਮਜੀਠੀਆ ਦੀ ਸੁਰੱਖਿਆ ਹਟਾ ਦਿੱਤੀ ਗਈ ਹੈ ਅਤੇ Z+ ਸੁਰੱਖਿਆ ਤੋਂ ਇਲਾਵਾ ਬਾਕੀ ਸਾਰੀ ਸੁਰੱਖਿਆ ਵੀ ਵਾਪਸ ਲੈ ਲਈ ਗਈ ਹੈ। ਇਸ ਤੋਂ ਬਾਅਦ ਮਜੀਠੀਆ ਨੇ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਮੁੱਖ ਮੰਤਰੀ Bhagwantmann ਨੂੰ ਉਹ ਚੈਲੰਜ ਕਰਦੇ ਦਿਖਾਈ ਦਿੱਤੇ ਕਿ ਤੁਸੀਂ ਮੇਰੀ ਸੁਰੱਖਿਆ ਹਟਾਈ ਹੈ, ਮੈਨੂੰ ਗੋਲੀ ਮਰਵਾ ਦਿਓ ਜੇ ਮੈਨੂੰ ਚੁੱਪ ਕਰਵਾਉਣਾ ਹੈ। ਇਸ ਤੋਂ ਬਾਅਦ ਸ਼੍ਰੋਮਣੀ akalidal ਦੇ ਵੱਡੇ ਲੀਡਰ ਬਿਕਰਮ ਮਜੀਠੀਆ ਦੇ ਬਾਰੇ ਇਹ ਚਰਚਾ ਪੂਰੀ ਤਰ੍ਹਾਂ ਖਬਰਾਂ ਦੇ ਵਿੱਚ ਫੈਲ ਜਾਂਦੀ ਹੈ ਅਤੇ ਉਸ ਤੋਂ ਬਾਅਦ ਅੱਜ ਅਮਨ ਅਰੋੜਾ, ਆਮ ਆਦਮੀ ਪਾਰਟੀ punjab ਦੇ ਜੋ ਪ੍ਰਧਾਨ ਨੇ, ਉਹਨਾਂ ਦਾ ਬਿਆਨ ਸਾਹਮਣੇ ਆਉਂਦਾ ਹੈ। ਅਮਨ ਅਰੋੜਾ ਦੇ ਇਸ ਬਿਆਨ ਆਉਣ ਤੋਂ ਪਹਿਲਾਂ congress ਪਾਰਟੀ ਦੇ ਵੱਲੋਂ ਇੱਥੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕਰ ਦਿੱਤਾ ਜਾਂਦਾ ਹੈ। ਸੁਖਪਾਲ ਖਹਿਰਾ ਇੱਕ ਟਵੀਟ ਕਰਦੇ ਆ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਕਿ ਮੈਨੂੰ ਲੱਗਦਾ ਹੈ ਕਿ Bhagwantmann ਨੇ ਸਿਰਫ ਨਿੱਜੀ ਨਫ਼ਰਤ ਤੇ ਬਦਲੇ ਦੀ ਭਾਵਨਾ ਕਾਰਨ punjab ਦੇ ਆਗੂਆਂ ਦੀ ਸੁਰੱਖਿਆ ਵਾਪਸ ਲੈਣ ਤੋਂ ਕੋਈ ਸਬਕ ਨਹੀਂ ਸਿੱਖਿਆ, ਕਿਉਂਕਿ ਅਸੀਂ ਆਪਣਾ ਪਹਿਲਾਂ ਹੀ ਇੱਕ ਬਹੁਤ ਬੇਸ਼ਕੀਮਤੀ ਆਈਕਨ ਸਿੱਧੂ ਮੂਸੇਵਾਲਾ ਗਵਾ ਚੁੱਕੇ ਹਾਂ ਤੇ ਇਸੇ ਲਈ ਕਿਉਂਕਿ ਰਾਜ ਨੇ ਉਸ ਦੀ ਸੁਰੱਖਿਆ ਵਾਪਸ ਲਈ ਅਤੇ ਸੋਸ਼ਲ ਮੀਡੀਆ ਤੇ ਇਸ ਦਾ ਦਿਖਾਵਾ ਕੀਤਾ। ਅੱਜ ਬਿਕਰਮ ਮਜੀਠੀਆ ਦੇ ਵਿਰੁੱਧ ਇਸੇ ਤਰ੍ਹਾਂ ਬਦਲਾਖੋਰੀ ਵਾਲੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੁੱਖ ਆਲੋਚਕ ਹੈ। ਇਸ ਦੇ ਕਰਕੇ kejriwal ਤੇ ਉਸ ਦੀ ਕੰਪਨੀ ਕੋਲ ਭਾਵੇਂ ਕੋਈ ਸੰਵਿਧਾਨਕ ਅਹੁਦਾ ਵੀ ਨਹੀਂ ਹੈ, ਪਰ ਲੋਕਾਂ ਦੇ ਪੈਸਿਆਂ ਦੀ ਕੀਮਤ ਉੱਤੇ ਉਸ ਨੂੰ ਜ਼ੈਡ ਸੁਰੱਖਿਆ ਦਿੱਤੀ ਗਈ ਹੈ। ਇਹ ਉੱਘੇ ਲੋਕਾਂ ਦੀਆਂ ਜਾਨਾਂ ਨਾਲ ਖੇਡਣ ਵਾਲੀ ਘਟੀਆ ਰਾਜਨੀਤੀ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਇਹ ਗੱਲ ਆਖੀ ਹੈ ਸੁਖਪਾਲ ਸਿੰਘ ਖਹਿਰਾ ਨੇ। ਪ੍ਰਗਟ ਸਿੰਘ ਦੇ ਵੱਲੋਂ ਇੱਕ ਵੀਡੀਓ ਪੋਸਟ ਕੀਤੀ ਗਈ ਹੈ, ਜੋ ਵਿਧਾਨ ਸਭਾ 'ਚ ਉਹਨਾਂ ਨੇ ਪੁੱਛਿਆ ਸੀ ਕਿ kejriwal ਨੂੰ ਸੁਰੱਖਿਆ ਕਿਸ ਆਧਾਰ ਤੇ ਦਿੱਤੀ ਗਈ ਹੈ ਅਤੇ ਉਸ ਦਾ ਜੋ ਖਰਚਾ ਹੈ ਉਹ ਕੀ punjab ਸਰਕਾਰ ਕਰ ਰਹੀ ਹੈ। ਤਾਂ ਉਹਨਾਂ ਨੇ ਇਹ punjab ਦੇ ਲੋਕਾਂ ਨੂੰ ਦੱਸਣ ਦੇ ਲਈ ਆਮ ਆਦਮੀ ਪਾਰਟੀ ਨੂੰ ਆਖਿਆ ਹੈ ਕਿ Bhagwantmann ਸਰਕਾਰ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਜੋ ਕਨਵੀਨਰ ਨੇ ਅਰਵਿੰਦ kejriwal ਨੂੰ ਸਿਕਿਉਰਿਟੀ ਕਿਹੜੇ ਨਿਯਮ ਅਧੀਨ ਦਿੱਤੀ ਗਈ ਹੈ ਤੇ kejriwal ਨੇ ਸਿਕਿਉਰਿਟੀ ਲਈ punjab ਦੇ ਖਜ਼ਾਨੇ 'ਚ ਕਿੰਨੇ ਪੈਸੇ ਜਮ੍ਹਾਂ ਕਰਵਾਏ ਆ, ਇਹ ਸਵਾਲ ਪੁੱਛਿਆ ਗਿਆ ਪ੍ਰਗਟ ਸਿੰਘ ਦੇ ਵੱਲੋਂ। ਇਸ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸੁਨੀਲ ਜਾਖੜ ਨੇ ਇਸੇ ਮਾਮਲੇ ਉੱਤੇ ਪੁੱਛਿਆ ਕਿ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਰਾਜਨੀਤਿਕ ਕਾਰਨਾਂ ਕਰਕੇ ਹਟਾਈ ਗਈ ਹੈ। ਇਹ ਕਿਸੇ ਹੋਰ ਦਿਨ ਬਹਿਸ ਦਾ ਵਿਸ਼ਾ ਹੈ, ਪਰ ਮੈਂ Bhagwantmann ਸਰਕਾਰ ਨੂੰ ਇਹ ਗੱਲ ਜ਼ੋਰ ਦੇ ਕੇ ਕਹਿਣਾ ਚਾਹਾਂਗਾ ਕਿ ਨਿੱਜੀ ਇੱਛਾਵਾਂ, ਮਨਸ਼ਾਵਾਂ ਅਤੇ ਰਾਜਨੀਤਿਕ ਬਦਲਾਖੋਰੀ ਕਦੇ ਵੀ ਅਜਿਹੇ ਜਲਦਬਾਜ਼ੀ ਵਾਲੇ ਫੈਸਲਿਆਂ ਨੂੰ ਪ੍ਰੇਰਿਤ ਨਹੀਂ ਕਰਨੀ ਚਾਹੀਦੀ। ਅਸੀਂ ਸਾਰਿਆਂ ਨੇ ਪਹਿਲਾਂ ਇਸ ਸਰਕਾਰ ਦੁਆਰਾ ਸੁਰੱਖਿਆ ਹਟਾਉਣ ਤੋਂ ਬਾਅਦ ਦੀਆਂ ਘਟਨਾਵਾਂ ਵੇਖੀਆਂ ਨੇ, ਜਿਵੇਂ ਸਿੱਧੂ ਮੂਸੇਵਾਲਾ ਦੇ ਨਾਲ ਹੋਇਆ। ਮੁੱਖ ਮੰਤਰੀ ਨੂੰ ਆਪਣੀਆਂ ਗਲਤੀਆਂ ਤੋਂ ਸਿੱਖਣਾ ਚਾਹੀਦਾ ਹੈ ਤੇ ਰਾਜਨੀਤੀ ਨੂੰ ਇੱਕ ਪਾਸੇ ਰੱਖਣਾ ਚਾਹੀਦਾ ਹੈ, ਕਾਨੂੰਨ ਨੂੰ ਆਪਣਾ ਕੰਮ ਕਰਨ ਦੇਣਾ ਚਾਹੀਦਾ ਹੈ। ਜੇਕਰ ਮੁੱਖ ਮੰਤਰੀ ਨੂੰ ਪਰਵਾਹ ਹੈ ਤਾਂ ਕਿਸੇ ਨੇਤਾ ਦੀ ਸੁਰੱਖਿਆ ਵਾਪਸ ਲੈ ਕੇ ਨਿੱਜੀ ਹਿਸਾਬ ਲਗਾਉਣ ਤੇ ਮੁੱਖ ਮੰਤਰੀ ਦੀ ਕੁਰਸੀ ਨੂੰ ਨੀਵਾਂ ਦਿਖਾਇਆ ਜਾ ਰਿਹਾ ਹੈ। ਤਾਂ ਇਹ ਗੱਲ ਹੈ ਜਿਹੜੀ ਆਖੀ ਗਈ ਹੈ ਸੁਨੀਲ ਜਾਖੜ ਦੇ ਵੱਲੋਂ। ਇਸ ਤੋਂ ਇਲਾਵਾ ਅਮਨ ਅਰੋੜਾ ਦਾ ਜੋ ਬਿਆਨ ਆਇਆ, ਉਹ ਵੀ ਬਹੁਤ ਹੈਰਾਨੀਜਨਕ ਹੈ ਤੇ ਦੂਜੇ ਪਾਸੇ punjab ਦੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਉਹ ਬਹੁਤ ਵੱਖਰੇ ਵੱਖਰੇ ਦਿਖਾਈ ਦੇ ਰਿਹਾ ਹੈ। ਜੋ ਅਰਪਿਤ ਸ਼ੁਕਲਾ ਨੇ ਬਿਆਨ ਦਿੱਤਾ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸੁਰੱਖਿਆ ਵਾਪਸ ਨਹੀਂ ਲਈ ਹੈ, ਸਿਰਫ ਸੁਰੱਖਿਆ ਘਟਾਈ ਗਈ ਹੈ। Z+ security ਹੈ ਜਿਹੜੀ, ਉਸ ਨੂੰ ਰਿਵਿਊ ਕੀਤਾ ਗਿਆ ਹੈ ਅਤੇ ਜੋ ਮੀਟਿੰਗ ਕਰਕੇ ਰਿਵਿਊ ਜਿਹੜੀ ਮੀਟਿੰਗ ਕਰਦੀ ਹੈ ਸਾਰੇ ਦੀ ਕਿ ਕਿਸ ਲੀਡਰ ਨੂੰ ਕਿਹੜੀ ਸੁਰੱਖਿਆ ਦੇਣੀ ਚਾਹੀਦੀ ਹੈ, ਤਾਂ ਉਸ ਦੇ ਆਧਾਰ ਦੇ ਉੱਤੇ ਇਹ ਫੈਸਲਾ ਲਿਆ ਗਿਆ ਸੁਰੱਖਿਆ ਘਟਾਉਣ ਦਾ। ਪਰ ਮਜੀਠੀਆ ਤੇ sukhbirbadal ਕਹਿ ਰਹੇ ਨੇ ਕਿ ਸੁਰੱਖਿਆ ਪੂਰੀ ਵਾਪਸ ਲਈ ਗਈ ਸੀ। ਅਮਨ ਅਰੋੜਾ ਦਾ ਜੋ ਬਿਆਨ ਹੈ, ਉਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜਿਹੜੇ ਲੋਕਾਂ ਤੇ ਨਸ਼ੇ ਦੇ ਕਾਰੋਬਾਰ ਕਰਨ ਦੇ ਇਲਜ਼ਾਮ ਨੇ, ਵੱਡੇ ਵੱਡੇ ਲੋਕ ਜਿਹੜੇ punjab ਦੇ ਵਿੱਚ ਨਸ਼ਿਆਂ ਦੇ ਲਈ ਜ਼ਿੰਮੇਵਾਰ ਨੇ, ਉਹਨਾਂ ਦੀ ਜੇ ਸੁਰੱਖਿਆ ਘਟਾਈ ਜਾਂਦੀ ਹੈ ਤਾਂ ਸਾਰੀਆਂ ਪਾਰਟੀਆਂ ਇੱਕ ਹੋ ਕੇ ਆਮ ਆਦਮੀ ਪਾਰਟੀ ਨੂੰ ਕਿਉਂ ਘੇਰ ਰਹੀਆਂ ਨੇ? ਇਹ ਨਹੀਂ ਚਾਹੁੰਦੇ ਕਿ punjab 'ਚੋਂ ਨਸ਼ਾ ਖਤਮ ਹੋਵੇ ਅਤੇ ਪ੍ਰਧਾਨ ਮੰਤਰੀ ਵਰਗੀ ਸੁਰੱਖਿਆ ਇੱਕ ਨਸ਼ਿਆਂ ਦੇ ਮਾਮਲੇ ਵਿੱਚ ਫਸੇ ਬੰਦੇ ਨੂੰ ਕਿਉਂ ਦਿੱਤੀ ਜਾਵੇ? ਅਮਨ ਅਰੋੜਾ ਨੇ ਇਹ ਬਿਆਨ ਦਿੱਤਾ ਹੈ। ਇਸੇ ਮਾਮਲੇ ਤੇ sukhbirbadal ਨੇ ਵੀ ਅੱਜ ਬਿਆਨ ਦਿੱਤਾ ਹੈ ਮਜੀਠੀਆ ਨੂੰ ਮਿਲਣ ਤੋਂ ਬਾਅਦ ਕਿ ਇਹ ਗੱਲ ਪੂਰੀ ਤਰ੍ਹਾਂ ਅਸੀਂ ਠੋਕ ਕੇ ਕਹਿ ਰਹੇ ਹਾਂ ਕਿ ਸੁਰੱਖਿਆ ਜਾਣਬੁੱਝ ਕੇ ਸਾਰੀ ਵਾਪਸ ਲਈ ਗਈ ਸੀ ਮੁੱਖ ਮੰਤਰੀ Bhagwantmann ਦੇ ਹੁਕਮਾਂ ਤੇ ਅਤੇ ਅਰਪਿਤ ਸ਼ੁਕਲਾ ਨੂੰ ਇਸ ਬਾਰੇ ਕੋਈ ਪਤਾ ਨਹੀਂ ਹੈ। ਤਾਂ ਦੂਜੇ ਪਾਸੇ ਮਜੀਠੀਆ ਨੇ ਵੀ ਇਹ ਦਾਅਵਾ ਕੀਤਾ ਹੈ ਕਿ ਮੇਰੀ ਸੁਰੱਖਿਆ ਵਾਪਸ ਲਈ ਗਈ ਸੀ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੋ ਬਿਆਨ ਦੇ ਰਹੇ ਨੇ, ਉਸ ਤੋਂ ਪੂਰੀ ਤਰ੍ਹਾਂ ਸਪਸ਼ਟ ਹੁੰਦਾ ਹੈ ਕਿ ਅਰਪਿਤ ਸ਼ੁਕਲਾ ਨੂੰ ਵੀ ਇਸ ਗੱਲ ਦਾ ਕੋਈ ਪਤਾ ਨਹੀਂ ਹੈ।